ਜੇ ਤੇ ਮਰਦ ਮਰਦ ਲਈ ਵਰਤ ਰਿਹਾ, ਯਾਰ ਸ਼ਬਦ ਚੰਗਾ ਹੈ। ਜੇ ਇਹ ਸ਼ਬਦ ਜਿਹੜਾ ਹੈ ਔਰਤ ਲਈ ਵਰਤਿਆ ਜਾ ਰਿਹਾ ਤੇ ਇਹ ਸ਼ਬਦ ਬੜਾ ਭੈੜਾ ਹੈ। ਪਰ ਸਾਨੂੰ ਨਹੀਂ ਪਤਾ ਲੱਗ ਰਿਹਾ, ਅਸੀਂ ਘਰ ਦੇ ਅੰਦਰ ਵੀ, ਬਾਹਰ ਵੀ, ਆਉਂਦਿਆਂ ਜਾਂਦਿਆਂ ਵੀ ਇੱਕੋ ਸ਼ਬਦ ਜਿਹੜਾ ਰੱਖ ਲਿਆ। ਪਹਿਲਾਂ ਤੇ ਅਸੀਂ ਰਿਸ਼ਤਿਆਂ ਨੂੰ ਭੂਆ, ਫੁੱਫੜ, ਮਾਮਾ, ਚਾਚਾ, ਮਾਸੀ ਜਿਹੜਾ ਹੈ, ਚਾਚਾ, ਤਾਇਆ ਜਿਹੜਾ ਹੈ, ਇਹਨੂੰ ਇੱਕ ਹੀ ਅੱਖਰ 'ਚ ਪਰੋ ਲਿਆ, ਅੰਕਲ, ਆਂਟੀ। ਜਦੋਂ ਸਾਡੀ ਵਿਰਾਸਤ, ਸਾਡੀ ਭਾਸ਼ਾ ਇਤਨੀ ਬਲਵਾਨ ਹੈ, ਇਹਨੇ ਹਰ ਰਿਸ਼ਤੇ ਨੂੰ ਡਿਫਾਈਨ ਕੀਤਾ ਹੈ ਤੇ ਉਹਦਾ ਹਰ ਨਾਂ ਰੱਖਿਆ ਹੈ। ਤੁਸੀਂ ਵੇਖੋ, ਉਹ ਭਾਸ਼ਾ ਕਿੰਨੀ ਕੰਗਾਲ ਹੋਵੇਗੀ ਵੀ ਜਿਹੜਿਆਂ ਨੂੰ ਰਿਸ਼ਤਿਆਂ ਨੂੰ ਤੈਅ ਕਰਨ ਲੱਗਿਆਂ ਵੀ ਸਿਰਫ ਇੱਕੋ ਹੀ ਸ਼ਬਦ ਲੱਭਾ ਹੈ ਉਹਨੂੰ, ਇੱਕੋ ਹੀ ਸ਼ਬਦ ਲੱਭਾ ਹੈ। ਜਿਹਨੂੰ ਮਰਜ਼ੀ ਆਂਟੀ ਆਖ ਦਿਓ, ਜਿਹਨੂੰ ਮਰਜ਼ੀ ਅੰਕਲ ਆਖ ਦਿਓ, ਫੁੱਫੜ ਨੂੰ ਵੀ ਅੰਕਲ ਆਖ ਦਿਓ, ਭੂਆ ਨੂੰ ਵੀ ਆਂਟੀ ਆਖ ਦਿਓ, ਚਾਚੇ ਨੂੰ ਵੀ ਅੰਕਲ ਆਖ ਦਿਓ, ਚਾਚੀ ਨੂੰ ਵੀ ਅੰਕਲ ਆਖ ਦਿਓ, ਹੱਦ ਨਹੀਂ ਹੋ ਗਈ? ਇੱਥੇ ਕੱਲੇ ਕੱਲੇ ਸ਼ਬਦ ਨੂੰ, ਕੱਲੇ ਕੱਲੇ ਰਿਸ਼ਤੇ ਨੂੰ ਮਹਾਰਾਜ ਨੇ ਇੱਕ ਥਾਂ ਪਰੋਇਆ ਹੈ, ਇੱਕ ਥਾਂ ਪਰੋਇਆ ਹੈ। ਪਰ ਅਸੀਂ ਕਹਿੰਦੇ ਹਾਂ ਸਾਡੀ ਭਾਸ਼ਾ ਬੋਲਣ ਲੱਗਿਆਂ ਹਤਕ ਮਹਿਸੂਸ ਕਰਦੇ ਹਾਂ। ਸਾਨੂੰ ਇੰਜ ਲੱਗਦਾ ਹੈ ਵੀ ਅਸੀਂ punjabi ਬੋਲਦੇ ਹਾਂ, ਲੋਕ ਕੀ ਆਖਣਗੇ, ਇਹ ਦਿਹਾਤੀ ਜਿਹਾ ਕਿੱਥੋਂ ਉੱਠ ਕੇ ਆ ਗਿਆ। ਪਰ ਭਾਗਾਂ ਵਾਲਿਓ, ਚੇਤੇ ਰੱਖਿਓ, ਜੇ ਦੁਨੀਆ ਦੇ ਨਕਸ਼ੇ ਤੇ ਕੌਮ ਨੂੰ ਜਿਉਂਦਾ ਰੱਖਣਾ ਹੈ ਤੇ ਤੁਹਾਨੂੰ ਆਪਦੀ ਭਾਸ਼ਾ ਬੱਚਿਆਂ ਤੱਕ ਲੈ ਕੇ ਜਾਣੀ ਪਏਗੀ। ਮੈਂ ਕਹਿੰਦਾ, ਆਪਾਂ ਕਹਿੰਦੇ ਬਜ਼ੁਰਗ ਜਿਹੜੇ ਪੁਰਾਣੇ ਸਨ, ਆਪਾਂ ਕਹਿੰਦੇ ਉਹ ਬੜੇ ਅਨਪੜ੍ਹ ਸਨ। ਮੈਂ ਕਹਿੰਦਾ ਵੀ ਉਹ ਸਾਡੇ ਨਾਲੋਂ ਵੱਧ ਪੜ੍ਹੇ ਲਿਖੇ ਸਨ। ਉਹ ਸਵੇਰੇ ਸਪੀਕਰ ਵਿੱਚ ਆਨੰਦ ਸਾਹਿਬ ਦੀ ਬਾਣੀ ਦਾ ਪਾਠ ਸੁਣ ਕੇ, ਆਸਾ ਕੀ ਵਾਰ ਦਾ ਪਾਠ ਸੁਣ ਕੇ ਯਾਦ ਕਰ ਲੈਂਦੇ ਸਨ। ਅੱਜ ਸਾਡੇ ਮੋਬਾਈਲਾਂ ਵਿੱਚ ਵੀ ਬਾਣੀ ਹੈ, ਅੱਜ ਸਾਡੇ ਕੋਲ ਪੋਥੀਆਂ ਵੀ ਨੇ, ਅੱਜ ਸਾਡੇ ਕੋਲ ਸਾਰਾ ਕੁਝ ਮੁਹੱਈਆ ਹੈ, ਸਾਡੇ ਟੀਵੀ ਤੇ ਬਾਣੀ ਚੱਲ ਰਹੀ ਹੈ ਤੇ ਸਾਨੂੰ ਜਪਜੀ ਸਾਹਿਬ ਚੇਤੇ ਨਹੀਂ ਹੈ। ਮੈਨੂੰ ਅੱਜ ਵੀ ਯਾਦ ਹੈ, ਗੁਰਦਾਸਪੁਰ ਦਾ ਇੱਕ ਪਿੰਡ ਹੈ ਕਾਹਨੂੰਵਾਨ ਛੰਬ, ਉਹਦੇ ਨਜ਼ਦੀਕ ਪਿੰਡ ਸੀ ਇੱਕ, ਤੇ ਉਹ ਪੰਜ ਸੱਤ ਬਜ਼ੁਰਗ ਰੋਜ਼ ਰਲ ਕੇ ਸਵੇਰੇ ਆਸਾ ਦੀ ਵਾਰ ਦਾ ਪਾਠ ਕਰਦੇ। ਤੇ ਸਹਿਜ ਸੁਭਾਈ ਮੈਂ, ਉਹ ਬਜ਼ੁਰਗ ਚਮਟਾ ਵਜਾਉਂਦੇ ਸਨ, ਮੈਂ ਉਹਨਾਂ ਨੂੰ ਪੁੱਛ ਲਿਆ ਵੀ ਬਾਬਾ ਜੀ, ਤੁਸੀਂ ਪਾਠ ਕਿਵੇਂ ਸਿੱਖਿਆ? ਤੇ ਉਹ ਕਹਿੰਦੇ ਵੀ ਜਦੋਂ ਅਸੀਂ ਸਵੇਰੇ ਹਲ ਵਾਹੁਣੇ ਹੁੰਦੇ ਤੇ ਉਦੋਂ ਭਾਈ ਦੀ ਸਵੇਰੇ ਆਵਾਜ਼ ਪੈਣੀ ਤੇ ਸੁਣ ਸੁਣ ਕੇ ਮੈਨੂੰ ਆਸਾ ਦੀ ਵਾਰ ਦਾ ਪਾਠ ਚੇਤੇ ਹੋ ਗਿਆ। ਤੇ ਅੱਜ ਵੇਖੋ, ਸਾਡੇ ਕੋਲ ਸਾਰੇ ਪ੍ਰਬੰਧ ਨੇ, ਟੈਲੀਵਿਜ਼ਨ ਤੇ ਚੱਲ ਰਿਹਾ ਦਰਬਾਰ ਸਾਹਿਬ, ਮੋਬਾਈਲ ਦੇ ਵਿੱਚ ਭਰਿਆ ਹੋਇਆ ਹੈ, ਇੱਥੇ ਵੀ ਰੋਜ਼ਾਨਾ ਬਾਣੀ ਦਾ ਪਾਠ ਕੀਰਤਨ ਹੁੰਦਾ ਹੈ ਤੇ ਸਾਨੂੰ ਵੇਖ ਲਓ ਪਤਾ ਹੀ ਨਹੀਂ ਹੈ ਵੀ ਸਿੱਧ ਗੋਸ਼ਟ ਵੀ ਪਾਵਨ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ।